ਇੱਕ ਯੋਗ ਵਸ਼ਿਸ਼ਟ ਗ੍ਰੰਥ ਹੈ ਸਨਾਤਨੀ, ਉਹਦੇ ਵਿੱਚ ਗੁਰੂ ਵਸ਼ਿਸ਼ਟ ਅਤੇ ਰਾਮਚੰਦਰ ਜੀ ਦੋਨੋਂ ਬੈਠੇ ਹੈ ਇੱਕ ਜਗ੍ਹਾ। ਇੱਕ ਕੀੜਾ ਕੰਧ ਦੇ ਉੱਤੇ ਚੜ੍ਹੀ ਜਾਂਦਾ, ਹੇਠਾਂ ਗਿਰੀ ਜਾਂਦਾ, ਚੌਦਾਂ ਵਾਰ ਗਿਰਿਆ। ਸ਼੍ਰੀ ਰਾਮਚੰਦਰ ਜੀ ਉਹਨੂੰ ਦੇਖ ਕੇ ਹੱਸ ਪਏ। ਤੋ ਵਸ਼ਿਸ਼ਟ ਪੁੱਛਦੇ ਆ, ਰਾਮ ਕਿਉਂ ਹੱਸਿਆ? ਉਹ ਕਹਿੰਦੇ, ਗੁਰੂ ਜੀ, ਇਹ ਚੌਦਾਂ ਵਾਰੀ ਇੰਦਰ ਦੇਵਤਾ ਸੀਗਾ, ਸਵਰਗ ਦਾ ਸਭ ਤੋਂ ਵੱਡਾ ਦੇਵਤਾ, ਵੀ ਹੁਣ ਇਹ ਕੀੜੇ ਦੀ ਜੂਨ ਚ ਆਇਆ ਹੋਇਆ ਹੈ। ਤੋ ਇੱਥੋਂ ਇੱਕ ਗੱਲ ਸਮਝ ਆਉਂਦੀ ਹੈ ਵੀ ਜਿਹੜੇ ਦੇਵਤੇ ਆ, ਇਹਨਾਂ ਨੂੰ ਰੱਬ ਦਾ ਜਿਹੜਾ ਮਿਲਾਪ ਹੈ ਉਹ ਨਸੀਬ ਨਹੀਂ ਹੈ। ਔਰ ਗੁਰਬਾਣੀ 'ਚ ਵੀ ਇਹੀ ਖਿਆਲ ਹੈ ਵੀ ਇਸ ਦੇਹੀ ਕੋ ਸਿਮਰੈ ਦੇਵ, ਦੇਵਤੇ ਵੀ ਤਰਸਦੇ ਆ ਵੀ ਸਾਨੂੰ ਮਨੁੱਖ ਬਣਾ ਤਾਂ ਕਿ ਅਸੀਂ ਰੱਬ ਨੂੰ ਪਾ ਸਕੀਏ, ਮਿਲ ਸਕੀਏ। ਵੈਸੇ ਜਿਹੜੇ ਦੇਵਤੇ ਆ ਉਹ ਸਭ ਤੋਂ ਉੱਪਰਲੀ ਮੰਜ਼ਿਲ ਹੈ ਸਾਰਿਆਂ ਜੂਨਾਂ ਦੀ, ਲੇਕਿਨ ਮਨੁੱਖ ਦੇ ਕੋਲ ਜਾ ਕੇ ਜਦੋਂ ਮਨੁੱਖ ਤੋਂ ਉੱਪਰ ਜਾਂਦੇ, ਉਹ ਪਰਮਾਤਮਾ ਵੱਲ ਨਹੀਂ ਜਾਂਦੇ, ਉਹਨਾਂ ਦੀ ਡਾਇਰੈਕਸ਼ਨ ਥੋੜ੍ਹੀ ਜਿਹੀ ਚੇਂਜ ਹੋ ਜਾਂਦੀ ਹੈ। ਤ੍ਰੈ ਗੁਣਾਂ 'ਚ ਰਹਿ ਜਾਂਦੇ ਆ, ਉਹ ਚੌਥੇ 'ਚ ਪ੍ਰਵੇਸ਼ ਨਹੀਂ ਕਰਦੇ। ਤ੍ਰੈ ਗੁਣਾਂ ਦਾ ਜਿਹੜਾ ਸਤੋ ਗੁਣ ਹੈ ਉਹਦੇ 'ਚ ਆ ਜਾਂਦੇ, ਲੇਕਿਨ ਰੂਹਾਨੀ ਨਹੀਂ ਬਣਦੇ। ਇਸੀ ਕਰਕੇ ਲਿਖਿਆ ਵੀ ਇਸ ਦੇਹੀ ਕੋ ਸਿਮਰੈ ਦੇਵ, ਤਰਸਦੇ ਆ, ਯਾਦ ਕਰਦੇ ਆ ਵੀ ਸਾਨੂੰ ਮਨੁੱਖ ਬਣਾ ਦੇ। ਤੋ ਗੁਰਬਾਣੀ 'ਚ ਹੋਰ ਵੀ ਬਹੁਤ ਸਾਰੇ ਫਰਮਾਨ ਹੈਗੇ ਆ। ਮਾਇਆ ਮੋਹੇ ਦੇਵੀ ਸਭ ਦੇਵਾ, ਕਾਲ ਨਾ ਛੋਡੈ ਬਿਨ ਗੁਰ ਕੀ ਸੇਵਾ। ਬ੍ਰਹਮਾ ਵਿਸ਼ਨ ਮਹਾਦੇਵ ਤ੍ਰੈ ਗੁਣ ਰੋਗੀ, ਵਿੱਚ ਹਉਮੈ ਕਾਰ ਕਮਾਈ। ਰੂਹਾਨੀਅਤ ਹੋਰ ਚੀਜ਼ ਹੈ, ਸਤੋ ਗੁਣ ਹੋਣਾ ਹੋਰ ਚੀਜ਼। ਅਸੀਂ ਅਨਫੋਰਚੂਨੇਟਲੀ ਸਾਡੇ ਸਾਰੇ ਵਿਦਵਾਨ, ਅਸੀਂ ਲੋਕ ਅਸੀਂ ਇੱਕੋ ਸਮਝੀ ਜਾਂਦੇ ਹਾਂ, ਨਹੀਂ, ਇੱਕ ਨਹੀਂ ਹੈ। ਜਿਵੇਂ ਸਰਵਣ ਭਗਤ ਸੀਗਾ, ਸਤੋ ਗੁਣੀ ਸੀ, ਬਹਿੰਗੇ ਤੇ ਬਿਠਾ ਕੇ ਆਪਣੇ ਮਾਂ-ਬਾਪ ਨੂੰ ਯਾਤਰਾਵਾਂ ਉੱਤੇ ਲੈ ਕੇ ਗਿਆ ਤੀਰਥਾਂ ਤੇ, ਪਰ ਗੁਰਬਾਣੀ ਨੇ ਉਹਦਾ ਕਿਤੇ ਨਾਮ ਵੀ ਨਹੀਂ ਲਿਖਿਆ, ਨਾ ਉਹਦੀ ਮਾਨਤਾ ਦਿੱਤੀ ਹੈ। ਹਾਲਾਂਕਿ ਦੂਜੇ ਪਾਸੇ ਜਿਹੜੇ ਸੋ ਕਾਲਡ ਗਰੀਬ ਲੋਕ ਸੀ ਜਾਂ ਗਲਤ ਕੰਮ ਕਰਨੇ ਵਾਲੇ ਸੀ, ਗੰਨਕਾ, ਅਜਾਮਲ, ਵਾਲਮੀਕ ਜੀ ਜਾਂ ਬੱਧਕ, ਸਧਨਾ, ਉਹਨਾਂ ਨੂੰ ਮਾਨਤਾ ਮਿਲੀ ਹੋਈ ਹੈ ਗੁਰਬਾਣੀ 'ਚ, ਉਹਨਾਂ ਨੂੰ ਵਾਰ-ਵਾਰ ਵਡਿਆਈ ਹੋਈ ਹੈ। ਕਾਰਨ ਹੈ ਇਹਦੇ ਪਿੱਛੇ, ਜਿਹੜਾ ਸਤੋਗੁਣੀ ਪੁਰਸ਼ ਹੁੰਦਾ ਹੈ ਉਹ ਆਪਣੇ ਆਪ ਨੂੰ ਅੱਛਾ ਗਿਣਦਾ ਹੁੰਦਾ, ਅੰਦਰ ਉਹਦੇ ਹੋ- ਲੁਕੀ ਹੋਈ ਹਉਮੈ ਹੁੰਦੀ ਹੈ, ਸਫਿਸਟੀਕੇਟਡ ਹਉਮੈ ਹੁੰਦੀ ਹੈ। ਉਹ ਜਿੰਨਾ ਚਿਰ ਮੈਂ ਨਹੀਂ ਟੁੱਟਦੀ, ਉਨਾ ਚਿਰ ਰੂਹਾਨੀ ਨਹੀਂ ਬੰਦਾ ਬਣਦਾ। ਆਹੀ ਫਰਕ ਹੈ। ਜਿਹੜੇ ਸੋ ਕਾਲਡ ਜਿਵੇਂ ਗੰਨਕਾ ਵਗੈਰਾ ਦੇ ਨਾਂ ਆਏ ਹੈ, ਉਹ ਕਿਸੇ ਘੜੀ ਉਹਨਾਂ ਦੇ ਮਨ ਵਿੱਚੋਂ ਮੈਂ ਨਿਕਲੀ, ਆਪਣੇ ਆਪ ਨੂੰ ਉਹਨਾਂ ਨੇ ਦੋਸ਼ੀ ਮੰਨਿਆ, ਜਿਹਨੇ ਸਮਝ ਲਿਆ ਵੀ ਮੇਰੇ 'ਚ ਪਾਪ ਹੈ ਬਹੁਤ ਅੰਦਰ, ਉਹ ਰੂਹਾਨੀ ਬਣ ਜਾਂਦਾ। ਇਹੀ ਗੁਰਮਤਿ ਦਾ ਸਿਧਾਂਤ ਹੈ। ਬੰਦੇ ਨੇ ਆਪਣੀ ਮੈਂ ਗੁਰੂ ਦੇ ਰਾਹੀਂ ਤੁੜਾਉਣੀ ਹੈ, ਕੋਈ ਸੰਤ ਮਿਲ ਜੇ ਪੂਰਾ ਉਹਦੇ ਰਾਹੀਂ। ਜਿੱਦਣ ਮੈਂ ਟੁੱਟ ਗਈ ਉਦਣ ਰੂਹਾਨੀਅਤ ਸ਼ੁਰੂ ਹੋ ਜਾਂਦੀ, ਉੱਤੇ ਉਰੇ ਉਰੇ ਨਹੀਂ ਹੁੰਦੀ। ਜਿੰਨਾ ਮਰਜ਼ੀ ਧਰਮ ਦੇ ਨਾਂ ਦੇ ਕੰਮ ਕਰੀ ਜਾਵੇ, ਕਿਰਿਆਚਾਰ ਕਰੀ ਜਾਵੇ।